ਭਗਵੰਤ ਮਾਨ ਨੇ ਸਟੈਂਡ ਲੈ ਲਿਆ। ਆਮ ਆਦਮੀ ਪਾਰਟੀ 'ਚ ਭਗਵੰਤ ਮਾਨ ਦੇ ਸਟੈਂਡ ਦੇ ਨਾਲ ਖਿਲਾਰਾ ਪੈਣ ਵਾਲਾ। ਅਰਵਿੰਦ ਕੇਜਰੀਵਾਲ, ਸੰਦੀਪ ਪਾਠਕ ਤੇ ਭਗਵੰਤ ਮਾਨ ਆਹਮੋ ਸਾਹਮਣੇ ਹੋ ਗਏ ਨੇ। ਮਸਲਾ ਜਿਮਨੀ ਚੋਣ ਦਾ ਹੈ ਤੇ ਪਾਰਟੀ ਅੰਦਰ ਸਰਦਾਰੀ ਦਾ ਹੈ। ਕੌਣ ਪਾਰਟੀ ਦਾ ਸਰਦਾਰ ਹੈ, ਇਸ ਨੂੰ ਲੈ ਕੇ ਹੁਣ ਤਲਵਾਰਾਂ ਨਿਕਲ ਆਈਆਂ ਨੇ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਦਰਅਸਲ ਬੀਤੀ ਕੱਲ੍ਹ ਖਬਰ ਆਈ ਕਿ ਜਲੰਧਰ ਵਾਲੀ ਜਿਮਨੀ ਚੋਣ ਲਈ ਪਾਰਟੀ ਨੇ ਸੰਦੀਪ ਪਾਠਕ ਨੂੰ ਕਮਾਨ ਸੰਭਾਲ ਦਿੱਤੀ ਹੈ ਤੇ ਮੁੱਖ ਮੰਤਰੀ ਨੂੰ ਇੱਕ ਪਾਸੇ ਕਰ ਦਿੱਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਤੁਰੰਤ ਪੈਰ ਐਲਾਨ ਕਰਤਾ ਕਿ ਬਈ ਮੈਂ ਹੁਣ ਇਹ ਕਮਾਨ ਮੈਂ ਹੀ ਸਾਂਭੂੰਗਾ, ਕੋਈ ਹੋਰ ਨਹੀਂ, ਮੇਰੀ ਅਗਵਾਈ 'ਚ ਹੀ ਚੋਣਾਂ ਲੜੀਆਂ ਜਾਣਗੀਆਂ। ਪੰਜਾਬ ਦੀ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਤੇ ਆਮ ਆਦਮੀ ਪਾਰਟੀ ਦੀ ਸਭ ਤੋਂ ਵੱਡੀ ਤਰਾਸਦੀ ਇਹ ਹੈ ਕਿ ਸੂਬੇ ਦੇ ਮੁੱਖ ਮੰਤਰੀ ਨੂੰ ਖੁਦ ਆ ਕੇ ਕਹਿਣਾ ਪਵੇ ਕਿ ਜਿਮਨੀ ਚੋਣ ਮੇਰੀ ਅਗਵਾਈ 'ਚ ਲੜੀ ਜਾਊਗੀ। ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਣਾ। ਦਰਅਸਲ ਸੰਦੀਪ ਪਾਠਕ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਸੀ ਕਿ ਉਹ ਜਲੰਧਰ ਜਿਮਨੀ ਚੋਣ ਦੀ ਕਮਾਨ ਸੰਭਾਲਣਗੇ, ਚੋਣ ਪ੍ਰਚਾਰ ਦੇਖਣਗੇ, ਤਿਕੜਮਬਾਜ਼ੀਆਂ ਲੜਾਉਣਗੇ। ਭਗਵੰਤ ਮਾਨ ਨੇ ਘਰ ਲਿਆ ਸੀ, ਉਸ ਘਰ ਨੂੰ ਵੀ ਦਰਕਿਨਾਰ ਕਰਦਿਆਂ ਹੋਇਆਂ ਭਗਵੰਤ ਮਾਨ ਨੂੰ ਲਾਂਭੇ ਕਰ ਦਿੱਤਾ ਗਿਆ। ਕਈ ਸਿਆਸੀ ਮਾਹਰ ਕਹਿੰਦੇ ਸੀ ਕਿ ਆਮ ਆਦਮੀ ਪਾਰਟੀ ਦੀ ਲੁਕਵੀਂ ਰਣਨੀਤੀ ਹੈ ਕਿ ਭਗਵੰਤ ਮਾਨ ਤੇ ਜੇਕਰ ਚੋਣ ਹਾਰ ਜਾਂਦੇ ਨੇ ਤਾਂ ਗਾਜ ਨਹੀਂ ਡਿੱਗੂਗੀ, ਪਰ ਨਹੀਂ, ਇਸ ਤਰ੍ਹਾਂ ਨਹੀਂ ਹੈ। ਆਮ ਆਦਮੀ ਪਾਰਟੀ, ਭਗਵੰਤ ਮਾਨ ਤੇ ਸੰਦੀਪ ਪਾਠਕ ਤਿੰਨੇ ਆਹਮੋ ਸਾਹਮਣੇ ਹੋ ਗਏ ਨੇ ਇਸ ਮਾਮਲੇ ਨੂੰ ਲੈ ਕੇ। ਮੁੱਖ ਮੰਤਰੀ ਭਗਵੰਤ ਮਾਨ ਅਤੇ ਦਿੱਲੀ ਦੀ ਆਪ ਲੀਡਰਸ਼ਿਪ ਦਰਮਿਆਨ ਸਬੰਧ ਬੇਸ਼ੱਕ ਸਮੁੰਦਰ ਦੇ ਸ਼ਾਂਤ ਪਾਣੀਆਂ ਵਾਂਗ ਉੱਪਰੋਂ ਸੁਖਾਵੇਂ ਦੇ ਰਹੇ ਹੋਣ, ਪਰ ਹੁਣ ਇਸ ਤਰ੍ਹਾਂ ਸਮੁੰਦਰ ਦਾ ਇਹ ਸ਼ਾਂਤ ਪਾਣੀ ਉਬਾਲੇ ਖਾਣ ਲੱਗਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਪਾਰਟੀ ਦੇ ਕੌਮੀ ਜਨਰਲ ਸਕੱਤਰ ਸੰਦੀਪ ਪਾਠਕ ਦਰਮਿਆਨ ਜਲੰਧਰ ਪੱਛਮੀ ਹਲਕੇ ਦੀ ਜਿਮਨੀ ਚੋਣ ਸੰਬੰਧੀ ਕਮਾਨ ਸੰਭਾਲਣ ਨੂੰ ਲੈ ਕੇ ਖਿੱਚੋਤਾਣ ਸਿਖਰ ਤੇ ਅੱਪੜ ਗਈ ਹੈ। ਉਸ ਨਾਲ ਆਮ ਆਦਮੀ ਪਾਰਟੀ ਅੰਦਰ ਜਲਦ ਭੁਚਾਲ ਆ ਸਕਦਾ ਹੈ। ਇਸ ਮਾਮਲੇ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਪਾਰਟੀ ਦੇ ਕੌਮੀ ਜਨਰਲ ਸਕੱਤਰ ਅਤੇ ਸੰਸਦ ਮੈਂਬਰ ਸੰਦੀਪ ਪਾਠਕ ਵਿਚਕਾਰ ਰੇੜਕਾ ਲਗਾਤਾਰ ਵਧਦਾ ਹੋਇਆ ਵਿਖਾਈ ਦੇ ਰਿਹਾ ਤੇ ਜੇਕਰ ਹਾਈ ਕਮਾਂਡ ਵੱਲੋਂ ਮਾਮਲੇ 'ਚ ਦਖਲ ਨਾ ਦਿੱਤਾ ਗਿਆ ਤਾਂ ਆਉਣ ਵਾਲੇ ਸਮੇਂ 'ਚ ਪਾਰਟੀ ਅੰਦਰ ਪਈਆਂ ਤਰੇੜਾਂ ਹੋਰ ਡੂੰਘੀਆਂ ਹੋ ਸਕਦੀਆਂ ਨੇ। ਉਧਰ ਦੋਵਾਂ ਆਗੂਆਂ ਵਿਚਕਾਰ ਚੋਣ ਪ੍ਰਚਾਰ ਦੀ ਕਮਾਨ ਸੰਭਾਲਣ ਨੂੰ ਲੈ ਕੇ ਚੱਲ ਰਹੀ ਆਪਸੀ ਕਸ਼ਮਕਸ਼ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਖੁਦ ਹੀ ਚੋਣ ਪ੍ਰਚਾਰ ਦੀ ਕਮਾਨ ਸੰਭਾਲਣ ਦਾ ਐਲਾਨ ਕਰਕੇ ਇਹ ਸਪਸ਼ਟ ਕਰ ਦਿੱਤਾ ਹੈ ਕਿ ਉਹ ਆਪਣੀ ਮਰਜ਼ੀ ਦੇ ਮਾਲਕ ਨੇ ਤੇ ਆਪਣੀ ਪਾਰਟੀ ਹਾਈ ਕਮਾਨ ਦਾ ਫੈਸਲਾ ਉਹਨਾਂ ਲਈ ਕੋਈ ਮਾਇਨੇ ਨਹੀਂ ਰੱਖਦਾ। ਉਪ ਚੋਣ ਦੀ ਕਮਾਨ ਹਾਈ ਕਮਾਨ ਵੱਲੋਂ ਪਾਰਟੀ ਦੇ ਕੌਮੀ ਜਨਰਲ ਸਕੱਤਰ ਸੰਦੀਪ ਪਾਠਕ ਨੂੰ ਸੌਂਪੇ ਜਾਣ ਦੀਆਂ ਚਰਚਾਵਾਂ ਦੇ ਦਰਮਿਆਨ ਮੁੱਖ ਮੰਤਰੀ ਭਗਵੰਤ ਮਾਨ ਨੇ ਹੁਸ਼ਿਆਰਪੁਰ ਵਿਖੇ ਸੰਤ ਕਬੀਰ ਦੀ ਜਯੰਤੀ ਸੰਬੰਧੀ ਕਰਵਾਏ ਗਏ ਇੱਕ ਸੂਬਾ ਪੱਧਰੀ ਸਮਾਗਮ ਦੌਰਾਨ ਜਲੰਧਰ ਪੱਛਮੀ ਹਲਕੇ ਦੀ ਜਿਮਨੀ ਚੋਣ ਦੀ ਕਮਾਨ ਆਪਣੇ ਕੋਲ ਹੀ ਰੱਖਣ ਦਾ ਐਲਾਨ ਕੀਤਾ। ਉਹਨਾਂ ਕਿਹਾ ਕਿ ਉਹ ਇਸ ਸੰਬੰਧੀ ਜਲੰਧਰ 'ਚ ਕਿਰਾਏ ਦਾ ਘਰ ਲੈ ਕੇ ਰਹਿਣਗੇ ਤੇ ਉੱਥੇ ਹੀ ਚੋਣ ਪ੍ਰਚਾਰ ਨੂੰ ਚਲਾਉਣਗੇ।
ਇਸ ਮੌਕੇ ਉਹਨਾਂ ਨੇ ਇਹ ਵੀ ਆਖਿਆ ਕਿ ਉਹ ਆਪਣੀ ਸਰਕਾਰ ਵੱਲੋਂ ਕਰਵਾਏ ਗਏ ਕੰਮਾਂ ਦੇ ਆਧਾਰ ਤੇ ਹੀ ਇਹ ਚੋਣ ਲੜਨਗੇ। ਪਾਰਟੀ ਨੇ ਉਹਨਾਂ ਦੀ ਅਗਵਾਈ 'ਚ ਉਪ ਚੋਣ ਲੜਨ ਦਾ ਫੈਸਲਾ ਕੀਤਾ ਹੈ। ਭਗਵੰਤ ਮਾਨ ਨੇ ਆਖਿਆ ਕਿ ਮੁੱਖ ਮੰਤਰੀ ਤੇ ਪਾਰਟੀ ਦੇ ਮੁਖੀ ਹੋਣ ਨਾਤੇ ਉਹ ਚੋਣ ਪ੍ਰਚਾਰ ਦੀ ਕਮਾਨ ਖੁਦ ਸੰਭਾਲਣਗੇ। ਹੁਣ ਹਲਕੇ ਦੇ ਲੋਕਾਂ ਨੂੰ ਦੱਸਣਗੇ ਕਿ ਕਿਹੜੇ ਕੰਮ ਸਰਕਾਰ ਵੱਲੋਂ ਕੀਤੇ ਗਏ ਨੇ ਤੇ ਕਿਹੜੇ ਹੋਰ ਕਰਨ ਵਾਲੇ ਨੇ। ਉਹ ਇਲਾਕੇ ਦੇ ਰਹਿੰਦੇ ਵਿਕਾਸ ਕੰਮਾਂ ਦੀ ਪੂਰਤੀ ਤੇ ਤਰੱਕੀ ਲਈ ਲੋਕਾਂ ਕੋਲੋਂ ਵੋਟ ਮੰਗਣਗੇ। ਉਹਨਾਂ ਕਿਹਾ ਕਿ ਉਹ ਜਲੰਧਰ ਵਿਖੇ ਲੈਣ ਵਾਲੇ ਕਿਰਾਏ ਦੇ ਘਰ ਵਿੱਚ ਕੇਵਲ ਚੋਣਾਂ ਤੱਕ ਹੀ ਨਹੀਂ ਰੁਕਣਗੇ, ਸਗੋਂ ਮਾਝੇ ਅਤੇ ਦੁਆਬੇ ਖੇਤਰ ਲਈ ਆਪਣਾ ਸਾਂਝਾ ਦਫ਼ਤਰ ਵੀ ਉੱਥੇ ਬਣਾਉਣਗੇ। ਉਹ ਹਫ਼ਤੇ 'ਚ ਦੋ ਤਿੰਨ ਦਿਨ ਇੱਥੇ ਰੁਕਿਆ ਕਰਨਗੇ। ਦੱਸਣਯੋਗ ਹੈ ਕਿ ਹਾਲ ਹੀ 'ਚ ਹੋਈਆਂ ਲੋਕ ਸਭਾ ਚੋਣਾਂ 'ਚ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਦੀ ਬੁਰੀ ਤਰ੍ਹਾਂ ਨਾਲ ਹਾਰ ਹੋਈ ਸੀ। ਸੰਸਦ 'ਚ ਭਗਵੰਤ ਮਾਨ ਤੇਰਾਂ ਜ਼ੀਰੋ ਦਾ ਨਾਅਰਾ ਠੁੱਸ ਹੋ ਗਿਆ। ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਉਹ ਹੁੰਗਾਰਾ ਨਹੀਂ ਦਿੱਤਾ ਜਿਹੜਾ ਉਮੀਦ ਕਰਦੀ ਸੀ ਆਮ ਆਦਮੀ ਪਾਰਟੀ, ਜਾਂ ਜਿਹੜੇ ਸਿਆਸੀ ਮਾਹਰ ਤਿਕੜਮ ਲਾ ਰਹੇ ਸੀ, ਉਹ ਨਹੀਂ ਸਿੱਧ ਹੋਈ। ਲੋਕਾਂ ਨੇ ਤਿੰਨ ਸੀਟਾਂ ਤੇ ਰੋਕ ਤੇ, ਜਿਹਦੇ ਵਿੱਚੋਂ ਦੋ ਸੀਟਾਂ ਤਾਂ ਕਹਿੰਦੇ ਨੇ ਕਿ ਗੋਡਿਆਂ ਭਾਰ ਹੋ ਹੋ ਕੇ ਰਗੜ ਕੇ ਜਿੱਤੀਆਂ ਨੇ, ਜਿਹੜੀ ਹੁਸ਼ਿਆਰਪੁਰ ਤੇ ਆਨੰਦਪੁਰ ਵਾਲੀ ਹੈ, ਸਖਤ ਟੱਕਰ ਦੇ ਵਿੱਚੋਂ। ਤਾਂ ਇਹ ਹਾਲ ਹੈ। ਹੁਣ ਜਿਹੜੀ ਜਲੰਧਰ ਵਾਲੀ ਜਿਮਨੀ ਚੋਣ ਹੈ, ਇੱਥੇ ਦਾਰੋਮਦਾਰ ਸਾਰਿਆਂ ਦਾ ਟਿਕਿਆ ਹੋਇਆ। ਦੇਖੋ, ਜੇਕਰ ਭਾਜਪਾ ਜਿੱਤ ਜਾਂਦੀ ਹੈ ਤਾਂ ਆਮ ਆਦਮੀ ਪਾਰਟੀ ਲਈ ਕਸੂਤੀ ਸਥਿਤੀ ਹੈ। ਆਮ ਆਦਮੀ ਪਾਰਟੀ ਲਈ ਨਹੀਂ, ਕਾਂਗਰਸ ਲਈ, ਅਕਾਲੀ ਦਲ ਲਈ ਵੀ ਕਸੂਤੀ ਸਥਿਤੀ ਹੈ। ਆਮ ਆਦਮੀ ਪਾਰਟੀ ਲਈ ਇਸ ਕਰਕੇ ਸਥਿਤੀ ਹੈ ਕਿ ਉਹਨਾਂ ਦਾ ਚੁਣਿਆ ਹੋਇਆ ਐਮਐਲਏ ਸੀ, ਉਹ ਪਾਰਟੀ ਬਦਲ ਕੇ ਭਾਜਪਾ ਚਲ ਗਿਆ। ਜੇਕਰ ਉਹ ਜਿੱਤ ਜਾਂਦਾ ਦੁਬਾਰਾ ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਮੁੱਖ ਮੰਤਰੀ ਦੀ ਕਾਰਜਸ਼ੈਲੀ, ਸਰਕਾਰ ਦੀ ਕਾਰਜਸ਼ੈਲੀ, ਪਾਰਟੀ ਦੀ ਰਣਨੀਤੀ, ਸਾਰਾ ਕੁਝ ਪਰੇ ਹੋ ਜਾਣਾ। ਦੂਜੀ ਗੱਲ ਇਹ ਹੈ ਕਿ ਇਹ ਸਾਰੇ ਦਾ ਸਾਰਾ ਅਸਰ ਜਿਹੜਾ ਆਉਂਦੀਆਂ ਜਿਹੜੀਆਂ ਨਗਰ ਨਿਗਮ ਦੀਆਂ, ਪੰਚਾਇਤੀ ਤੇ ਇੱਥੋਂ ਤੱਕ ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ 'ਚ ਵੀ ਜਾਣਾ ਹੈ। ਪਾਰਟੀ ਕਾਡਰ 'ਚ ਵੀ ਇਹ ਚੀਜ਼ ਜਾਣੀ ਹੈ, ਲੋਕਾਂ 'ਚ ਵੀ ਜਾਣੀ ਹੈ, ਕਿਉਂਕਿ ਇਕੱਲੀ ਇਹ ਚੋਣ ਨਹੀਂ, ਕਾਂਗ ਅੱਗੇ ਚੋਣਾਂ ਹੋਰ ਆ ਰਹੀਆਂ ਨੇ। ਸੂਤਰ ਇਹ ਦੱਸਦੇ ਆ ਕਿ ਅਗਲੀਆਂ ਚੋਣਾਂ ਨੂੰ ਲੈ ਕੇ, ਜਿਹੜੀਆਂ ਜਿਮਨੀ ਚੋਣਾਂ ਨੇ ਉਹਨਾਂ ਨੂੰ ਲੈ ਕੇ ਵੀ ਪਾਰਟੀ ਇਕੱਲੀ ਬਰਨਾਲੇ ਵਾਲੀ ਸੀਟ ਨੂੰ ਛੱਡ ਕੇ ਬਾਕੀ ਸਾਰੀਆਂ ਸੀਟਾਂ ਦੇ ਉੱਤੇ ਛੇ ਪੰਜ ਚ ਹੈ ਕਿ ਬਣਨਾ ਕੀ ਹੈ। ਇਹੀ ਕਾਰਨ ਹੈ ਕਿ ਸਰਕਾਰ ਦੀ ਕਾਰਗੁਜ਼ਾਰੀ ਜਿਹੜੀ ਹੈ ਲੋਕ ਸਭਾ ਚੋਣਾਂ 'ਚ ਵੀ ਸਿੱਧ ਹੋ ਗਈ ਤੇ ਹੁਣ ਜਿਮਨੀ ਚੋਣਾਂ 'ਚ ਵੀ ਪਤਾ ਲੱਗ ਜਾਣਾ ਕਿ ਕੌਣ ਕਿੰਨੇ ਪਾਣੀ 'ਚ ਹੈ। ਇਸ ਕਰਕੇ ਸਰਕਾਰ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਹੈ। ਜਦੋਂ ਕਹਿ ਦਿੰਦੇ ਨੇ ਵੀ ਘਸਮਾਨ ਪੈ ਜਾਂਦਾ ਹੈ, ਵਰਚਸਵ ਦੀ ਜਿਹੜੀ ਹੈ, ਚੌਧਰ ਦੀ ਲੜਾਈ ਜਿਹੜੀ ਹੈ ਉਹ ਤੇਜ਼ ਹੋ ਜਾਂਦੀ ਹੈ, ਤਾਂ ਉਦੋਂ ਆਗੂਆਂ ਦੇ ਅੰਦਰ, ਪਾਰਟੀ ਦੇ ਆਗੂਆਂ ਦੇ ਅੰਦਰ ਖਿੱਚੋਤਾਣ ਵਿਖਾਈ ਦਿੰਦੀ ਹੈ। ਸੰਦੀਪ ਪਾਠਕ ਤੇ ਭਗਵੰਤ ਮਾਨ ਵਾਲੀ ਜਿਹੜੀ ਇਹ ਖਿੱਚੋਤਾਣ ਹੈ ਕਿੱਥੇ ਤੱਕ ਜਾਂਦੀ ਹੈ, ਕੀ ਰੰਗ ਲਿਆਉਂਦੀ ਹੈ, ਇਹ ਬੜਾ ਅਹਿਮ ਹੈ। ਜੇਕਰ ਇਹ 'ਚ ਵਾਧਾ ਹੁੰਦਾ ਤਾਂ ਪੰਜਾਬ ਦੇ ਸਿਆਸੀ ਪੱਤਰਕਾਰਾਂ ਲਈ ਇੱਕ ਸੁਨਹਿਰੀ ਮੌਕਾ ਹੋ ਸਕਦਾ ਹੈ।